ਮੈਂ ਇੰਡੀਆ ਦੇ ਨਿਊਜ਼ ਨੂੰ ਇਸ ਚੀਜ਼ਾਂ ਦਾ ਜਵਾਬਦੇਹ ਨਹੀਂ ਹੈਗਾ ਵਾਂ। ਮੈਂ ਜਵਾਬਦੇਹ ਹੈਗਾ ਆਪਣੇ ਮੁਲਕ ਦਾ, ਆਪਣੀ ਆਰਮੀ ਦਾ, ਆਪਣੀ ਏਜੰਸੀਆਂ ਦਾ।
पूरे इंडिया में ऐसा कोई दलेर पूरी दुनिया में नहीं होगा जिस तरह मैं बंदा हूँ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾਗਾ ਵੀ ਆਪਾਂ ਵੀ ਅਪਲੋਡ ਕੀਤੀ ਸੀ ਲਾਰੇਂਸ ਬਿਸਨੋਈ ਦੀ ਇੱਕ ਵੀਡੀਓ ਕਾਲ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਹ ਈਦ ਦੀਆਂ ਮੁਬਾਰਕਾਂ ਦੇ ਰਿਹਾ, ਸ਼ਹਿਜ਼ਾਦ ਭੱਟੀ ਨਾਲ ਗੱਲ ਕਰ ਰਿਹਾ, ਤੇ ਬਾਅਦ ਦੇ ਵਿੱਚ ਵੱਖ-ਵੱਖ ਅਦਾਰਿਆਂ ਨੇ ਉਹ ਵੀਡੀਓ ਚਲਾ ਕੇ ਇੱਕ ਨਾਮ ਹੋਰ ਜ਼ਿਕਰ ਕੀਤਾ ਸੀ, ਫਾਰੂਖ ਬੱਟ। ਕਿ ਵੱਖ-ਵੱਖ ਮੀਡੀਆ ਨੇ, ਵੱਖ-ਵੱਖ ਅਦਾਰਿਆਂ ਨੇ ਕਈ ਉਹਨਾਂ ਦੇ ਨਾਮ ਨਾਲ ਫਾਰੂਖ ਬੱਟ ਤੇ ਸ਼ਹਿਜ਼ਾਦ ਭੱਟੀ ਨਾਲ ਗੱਲਾਂ ਜੋੜੀਆਂ ਸੀਗੀਆਂ ਵੀ ਇਹ ਬਲੋਚਿਸਤਾਨ ਦੇ ਗੈਂਗਸਟਰ ਆ ਜਾਂ ਇਹ ਉਹ, ਆਪਣੀਆਂ ਪ੍ਰਤੀਕਿਰਿਆ ਰੱਖੀਆਂ ਸੀਗੀਆਂ। ਤਾਂ ਉਹਨਾਂ ਨੇ ਇਹਦੇ ਵਿੱਚ ਹੁਣ ਰਿਪਲਾਈ ਕਰਿਆ ਵੀ ਸਾਡੇ ਤੋਂ ਪਾਕਿਸਤਾਨ ਦੇ ਅਦਾਰੇ ਪੁੱਛ ਸਕਦੇ ਆ, ਪਾਕਿਸਤਾਨ ਦੀਆਂ ਏਜੰਸੀਆਂ ਪੁੱਛ ਸਕਦੀਆਂ, ਤੁਸੀਂ ਕੌਣ ਹੋ? ਸੋ ਇੱਕ ਤਰ੍ਹਾਂ ਉਹਨਾਂ ਨੇ ਆਪਣੇ ਇੰਡੀਆ ਮੀਡੀਆ ਨੂੰ ਨੀਚਾ ਦਿਖਾਉਣ ਲਈ ਕਈ ਗੱਲਾਂ ਕਹੀਆਂ ਨੇ। ਤੁਸੀਂ ਦੇਖਿਓ, ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਬਾਕੀ
आज मैं बड़ा खुश हूँ जी, सुबह सुबह से इंडिया में हमारी खबरें चल रही हैं। मेरी मैंने सारी वो रिपोर्ट्स देखी हैं। इंडिया को मैं एक बात बताना चाहूँगा, पहले एक बात क्लियर करूँ, अगर आप के रिपोर्टर्स मीडिया हमारे पाकिस्तान आर्मी पे मेरी बात करेंगे, पाकिस्तान I S I पे करेंगे या पाकिस्तान पुलिस पे करेंगे, पाकिस्तानी शख्स पे करेंगे, तो मैं बोलूँगा। देखें, इंडिया की मेरा मसला है शिवसेना से, जो हमारे पाकिस्तान के ख़िलाफ़ है, छुप छुप के हमारे लोगों ने कुर्बानियाँ की हैं। आप सुबह से खबरें दे रहे हो मेरे बारे में कि बलूचिस्तान में फ़ारूक खोखर का बहुत असर है, तो मेरे भाई मैं आज तक बलूचिस्तान गया नहीं हूँ, और चलो गया भी मैं आपको जवाबदेह नहीं हूँ, समझो चलो गया हूँ। आप मुझे बात बताएं, वो हमारा मुल्क है, मेरी जगह है, मेरा पाकिस्तान है, हमारा हमारा बलूचिस्तान। आपको क्या तकलीफ हुई है बलूचिस्तान आप लोगों का? आप तो पहले कश्मीर की बात करें ना मुझसे, आप मुझे लें इंटरव्यू पे लाइव, आप कश्मीर की बात करें मुझसे। हमारे सियासतदान तो डर के मारे नहीं बोलते, मैं बोलूँगा। कश्मीर की बात करें आप मुझसे, किस तरह आपने कर्फ्यू से दुनिया का सबसे बड़ा लगाया हुआ है, गायें क्यों लोग, बकरियां क्यों लोग छुप छुप के आपसे ज़बह करते हैं? आप जो जुल्म कर रहे हैं, तीर का निशान हमारी मस्जिद की तरफ मार रहे हैं, मैं चुप रहूँ? मेरा गला काट दे, मैं चुप नहीं रहूँ। पूरे इंडिया में ऐसा कोई दलेर पूरी दुनिया में नहीं होगा जिस तरह मैं बंदा हूँ। मेरा लेवल ही है आप लोगों को गवर्नमेंट से टक्कर लेना। मेरे पे हर वीडियो बनती है, आपने कभी देखा मैंने पे जवाब दिया है? मेरा लेवल ही नहीं है। मैं तो इंशाल्लाह आप लोगों को जवाब दूंगा, मैं तो गवर्नमेंट टक्कर लेने वाला हूँ। लोग तो मुझे वीडियो बनाते हैं कि मशहूर हो, कि मैं आगे से जवाब दूँ। आपने
ਕੀ ਹਾਲ ਹੈ ਸਾਰਿਆਂ ਦਾ? ਠੀਕ ਹੋ, ਖੈਰੀਅਤ ਨਾਲ ਹੋ? ਯਾਰ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੰਡੀਆ ਦੇ ਨਿਊਜ਼ ਤੇ ਮੇਰੀ ਤੇ ਫਰੁੱਖ ਖੋਖਰ ਭਾਈ ਦੀਆਂ ਨਿਊਜ਼ਾਂ ਚੱਲ ਰਹੀਆਂ ਨੇ ਕਿ ਇੱਕ ਮੇਰੀ ਬਿਸ਼ਨੋਈ ਦੇ ਨਾਲ, ਲਾਰੇਂਸ ਬਿਸਨੋਈ ਦੇ ਨਾਲ ਵੀਡੀਓ ਕਾਲ ਹੈ, ਠੀਕ ਹੈ। ਉਹਦੇ ਬਾਰੇ ਚ ਮੈਂ ਥੋੜੀ ਜਿਹੀ ਗੱਲ ਕਰਨਾ ਚਾਹੁੰਦਾ ਵਾਂ ਕਿ ਸਭ ਤੋਂ ਪਹਿਲੇ ਮੇਰਾ ਭਾਈਜਾਨ, ਮੈਂ ਇੰਡੀਆ ਦੇ ਨਿਊਜ਼ ਨੂੰ ਇਸ ਚੀਜ਼ਾਂ ਦਾ ਜਵਾਬਦੇਹ ਨਹੀਂ ਹੈਗਾ ਵਾਂ। ਮੈਂ ਜਵਾਬਦੇਹ ਹੈਗਾ ਆਪਣੇ ਮੁਲਕ ਦਾ, ਆਪਣੀ ਆਰਮੀ ਦਾ, ਆਪਣੀ ਏਜੰਸੀਆਂ ਦਾ, ਆਪਣੀ ਪੁਲਿਸ ਦਾ। ਜਦੋਂ ਮੇਰੇ ਕੋਲੋਂ ਮੰਗਣਗੇ, ਮੈਂ ਉਹਨਾਂ ਨੂੰ ਦਿਖਾ ਦਿਆਂਗਾ ਕਿ ਭਾਈਜਾਨ, ਇਹਨਾਂ ਦੀ ਸਾਰੇ ਕਦੋਂ ਮੈਨੂੰ ਕਾਲ ਆਈ ਹੈ, ਕਦੋਂ ਇਹਦੀ ਮੇਰੀ ਗੱਲ ਹੋਈ ਹੈ, ਕਿੰਨਾ ਅਰਸਾ ਪਹਿਲੇ ਹੋਈ ਹੈ ਔਰ ਕਿੰਨੇ ਵੀਡੀਓ ਅਪਲੋਡ ਕੀਤੀ ਔਰ ਕਿਸ ਤਰੀਕੇ ਵੀਡੀਓ ਅਪਲੋਡ ਹੋਈ ਹੈ, ਠੀਕ ਹੈ।
ਮੈਂ ਉਸ ਤੋਂ ਇਲਾਵਾ ਕਿਸੇ ਬੰਦੇ ਨੂੰ ਜਵਾਬ ਦੇਣ ਦਾ ਕਾਇਲ ਨਹੀਂ ਹਾਂ। ਔਰ ਮੇਰੇ ਅਦਾਰੇ ਪਾਕਿਸਤਾਨ ਜ਼ਿੰਦਾਬਾਦ ਹੈ ਹਮੇਸ਼ਾ, ਪਾਕਿਸਤਾਨ ਆਰਮੀ ਵੀ ਜ਼ਿੰਦਾਬਾਦ ਹੈ, ਪਾਕਿਸਤਾਨ ਏਜੰਸੀ ਵੀ ਜ਼ਿੰਦਾਬਾਦ ਹੈ। ਮੇਰੀ ਹਮੇਸ਼ਾ ਜਾਨ ਉਹਨਾਂ ਵਾਸਤੇ ਹਾਜ਼ਰ ਹੈ, ਠੀਕ ਹੈ। ਤੇ ਦੂਸਰੇ ਨੰਬਰ ਤੇ ਜਦੋਂ ਵੀ ਮੈਨੂੰ ਮੇਰੇ ਅਦਾਰੇ ਬੁਲਾਣਗੇ, ਮੈਂ ਜਾਵਾਂਗਾ। ਅਗਰ ਮੇਰੀ ਕੋਈ ਚੀਜ਼ ਉਹਨਾਂ ਨੂੰ ਵਿੱਚ ਮੈਂ ਗਿਲਟੀ ਆਨਾ ਵਾਂ ਜਾਂ ਮੈਂ ਕੋਈ ਉਹਨਾਂ ਦੇ ਨਾਲ ਦੋ ਦਫਾ ਤੋਂ ਜ਼ਿਆਦਾ ਮੇਰੀ ਗੱਲ ਹੋਈ ਹੋਵੇ ਜਾਂ ਮੈਂ ਕਿਸੇ ਚੀਜ਼ ਦੇ ਵਿੱਚ ਸ਼ਾਮਲ ਹੋਵਾਂ, ਪਾਕਿਸਤਾਨ ਦਾ ਕੋਈ ਬੁਰਾ ਉਹ ਕੀਤਾ ਹੋਵੇ ਜਾਂ ਉਧਰੋਂ ਕਿਸੇ ਦੂਸਰੇ ਉਹਨਾਂ ਦਾ ਇੰਡੀਆ ਦਾ ਕੋਈ ਬੁਰਾ ਸੋਚਿਆ ਵੀ ਹੋਵੇ ਜਾਂ ਕੁਝ ਵੀ ਇਸ ਤਰ੍ਹਾਂ ਦਾ, ਤੇ ਮੈਂ ਆਪਣੀ ਸਜ਼ਾ ਭੁਗਤਣ ਲਈ ਤਿਆਰ ਹਾਂ, ਠੀਕ ਹੈ। ਕਾਲ ਆਈ ਹੈ। ਬਾਕੀ ਤੁਸੀਂ ਜੋ ਵੀ ਮੇਰੇ ਬਾਰੇ ਚ ਨਿਊਜ਼ਾਂ ਫੈਲਾ ਰਹੇ ਹੋ ਕਿ ਫਲਾਣੇ ਇਲਾਕੇ ਨਾਲ ਮੈਨੂੰ ਮਿਲਾ ਰਹੇ ਜੇ, ਫਲਾਣਾ ਮੇਰੇ ਤੇ ਇਲਜ਼ਾਮ ਲਗਾ ਰਹੇ ਜੇ, ਪੁਰਾਣੀਆਂ ਮੇਰੀਆਂ।